ਸਾਡੇ ਹੁਸੈਨਪੁਰ ਚੌਂਕ 'ਚ ਦਰਗਾਹ ਹੈ ਪੀਰਾਂ ਦੀ, ਇੱਕ ਪੀਰਾਂ ਦੀ ਦਰਗਾਹ ਵਾ ਸਾਹਿਬ ਜੀ ਸਾਡੇ, ਉਹ ਕਈ ਸਾਲਾਂ ਤੋਂ ਸਾਡਾ ਤੇ ਕਾਫੀ ਦੇਰ ਤੋਂ ਜੰਗ ਵੀ ਚੱਲਿਆ। ਉਸ ਟਾਈਮ ਸਾਡੇ ਐਸਐਸਪੀ ਕੁੰਵਰ ਪ੍ਰਤਾਪ ਸਿੰਘ ਜੀ ਹੈਗੇ ਸੀ। ਉਹਨਾਂ ਦੇ ਵਿੱਚ ਇੱਕ ਤਾਰਾਂ ਗਾੜੀ ਜਾ ਰਹੀਆਂ। ਇਸ ਟਾਈਮ ਉਹ ਦਰਗਾਹ ਦਾ ਸਾਡੇ ਕੋਲ 70-80 ਲੱਖ ਰੁਪਇਆ ਪਿਆ ਹੈ। ਇੱਕ ਤੇ ਲੱਗ ਨਹੀਂ ਰਿਹਾ, ਉੱਥੋਂ ਦੇ ਬੰਦੇ ਜਿਨ੍ਹਾਂ ਨੂੰ ਆਪਾਂ ਚਾਬੀਆਂ ਫੜਾਈਆਂ, ਉਹ ਉੱਥੇ ਖਾਈ ਪੀ ਜਾ ਰਹੇ ਆ। ਉਹਦੇ ਵਿੱਚੋਂ ਜਨਾਬ ਇੱਕ ਖੰਭਾ ਕਢਾ ਕੇ ਤਾਰਾਂ ਸਾਈਡ ਤੇ ਕਰਾ ਕੇ ਉਹ ਵਧੀਆ ਦਰਗਾਹ ਬਣਾਉਣਾ ਚਾਹੁੰਦੇ ਆ। ਤੇ ਬੇਨਤੀ ਹੈ, ਤੁਸੀਂ ਖੰਭਾ ਕਢਾਤਾ ਤੇ ਸਾਡੀ ਬੱਲੇ ਬੱਲੇ ਹੈ। ਸਾਡੇ ਕਰਮਾਂ ਦੇ ਵਿੱਚ ਜਿਹੜੀਆਂ ਨੌਕਰੀਆਂ ਸਾਡੇ ਬੱਚੇ ਕਰਨ ਦੇ, ਉਹ ਤੇ ਤੁਹਾਡੇ ਸਾਹਮਣੇ ਹੀ ਆ, ਠੀਕ ਆ। ਤੇ ਬਾਕੀ ਮੈਂ ਆਪਣੇ ਵਾਸਤੇ ਕੁਝ ਨਹੀਂ ਮੰਗਦਾ, ਮੈਂ ਆਪਣੇ ਬੱਚਿਆਂ ਦੇ, ਜਿਹੜੇ ਗਰੀਬ ਬੱਚੇ ਆ, ਦੇਖੋ ਇੱਕ ਦੂਜੇ ਨੰਬਰ ਤੇ ਸਾਨੂੰ 25 ਕਿਲੋ ਆਟਾ ਮਿਲਦਾ ਸੀ, ਅੱਜ 5 ਕਿਲੋ ਮਿਲਦਾ। ਇਹਦੇ ਵਾਸਤੇ ਵੀ ਤੁਸੀਂ ਸਾਡੇ ਉੱਤੇ ਰਿਕੁਐਸਟ ਕਰਨਾ ਮਹਾਰਾਜ। ਇਹ ਜਨਾਨੀਆਂ ਸਾਡੇ ਕੋਲ ਰੋਸ ਕਰਦੀਆਂ ਵੀ ਮੈਂ ਕਿਹਾ ਮੈਂ ਉਹਨਾਂ ਕੋਲ ਨਹੀਂ ਬੁਲਾਵਾਂਗਾ, ਮੈਂ ਆਪ ਬੋਲਾਂਗਾ। ਇਹ ਐਮਐਲਏ ਸਾਹਿਬ ਸਾਡੇ
ਐਮਐਲਏ ਸਾਹਿਬ ਕਰਨਗੇ, ਖੰਭਾ ਮੈਂ ਪਟਾਊਂਗਾ। ਇੱਦਾਂ ਦੇ ਕੰਮ ਮੈਂ ਬਹੁਤ ਕਰਦਾ। ਜਦੋਂ ਕੋਰਟ ਖਤਮ ਹੋ ਗਿਆ, ਉਦੋਂ ਆਪਾਂ ਖੰਭਾ ਖੁੰਭਾ ਪਟਾ ਕੇ ਪਾਸੇ ਕਰ ਦਿਆਂਗੇ, ਤੁਸੀਂ ਪਟਾ ਲਓ। ਠੀਕ ਹੈ ਜੀ?
Hello, hello. ਇਹ ਸਫਲ ਹੋ ਗਈ ਆ। ਧਾਲੀਵਾਲ ਜੀ ਨੇ ਕਹਿਤਾ, ਖੰਭਾ ਨਿਕਲੇਗਾ, ਜ਼ਰੂਰ ਨਿਕਲੇਗਾ। ਇਹ ਰਾਜੂ ਪ੍ਰਧਾਨ ਨਾਲ ਯਾਰ ਪਿਆਰ ਕਰਦੇ ਆ, ਤਾਂ ਕਰਕੇ ਤਾੜੀਆਂ ਮਾਰਦੇ ਆ। ਇਹ ਪਿਆਰ, ਰਾਜੂ ਵੀ ਪਿਆਰ ਕਰਦਾ ਆ। ਇਹ ਨਹੀਂ ਗੱਲ, ਰਾਜੂ ਪ੍ਰਧਾਨ ਜਿੰਦਾਬਾਦ। ਇਹ ਪਿਆਰ ਕਰਦਾ ਆ।
ਹਾਂ ਭਾਈ, ਆਇਆ ਆਵਾਜ਼।
ਬਹੁਤ ਵਿਜੇ ਕੁਮਾਰ ਜੀ।
ਰਾਜੂ ਬਾਹਰ ਦੇਖਿਓ
ਜੀ। ਸ਼ੀਲਡਾਂ ਦੋ, ਸ਼ੀਲਡ।
ਇੱਧਰ, ਇੱਧਰ ਆਓ। ਬਾਬਾ ਜੀ ਦੇਖਿਓ ਇੱਕ ਮਿੰਟ।
ਚਲੋ ਜੀ।
ਜਿੰਨਾ ਪਿਆਰ, ਜਿੰਨਾ ਸਤਿਕਾਰ ਤੁਸੀਂ ਦੇ ਰਹੇ ਹੋ, ਸੈਂਟਰ ਹਲਕੇ ਵਾਲੇ ਵੀ, ਸਾਰੇ ਹਲਕੇ ਜਿੱਥੇ ਜਿੱਥੇ ਜਾਈਦਾ, ਕੱਲ੍ਹ ਰਾਜਾਸਾਂਸੀ ਦੇ ਵਿੱਚ ਸੀਗੇ, ਪਰਸੋਂ ਆਪਣੇ ਡਾਕਟਰ, ਆਪਣੇ ਆਈਜੀ ਸਾਹਿਬ ਦੇ ਨਾਲ ਸੀਗੇ। 13-0 ਪੰਜਾਬ ਦੇ ਵਿੱਚ ਆਪਾਂ ਕਰਨ ਜਾ ਰਹੇ। 13 ਬੰਦੇ,
ਆਮ ਆਦਮੀ ਪਾਰਟੀ ਜਿੰਦਾਬਾਦ।
13 ਬੰਦੇ ਪੰਜਾਬ ਦੀ ਲੜਾਈ ਲਈ
ਜਿੰਦਾਬਾਦ।
ਸੋ ਸੋ ਰਾਜੂ ਪ੍ਰਧਾਨ ਜੀ ਨੇ ਮੀਟਿੰਗ ਕਰਾਈ ਹੈ ਤੇ ਵੇਟ ਕੀਤੀ ਹੈ। ਵੇਟ ਕਰਨ ਦਾ ਮਤਲਬ ਇਹ ਹੈ ਕਿ ਲੋਕ ਸਾਨੂੰ ਉਡੀਕਦੇ ਆ, ਲੋਕ ਪੰਜਾਬ ਬਦਲਣਾ ਚਾਹੁੰਦੇ ਆ। ਲੋਕ ਵਿੱਚ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਹਨੇ 11,000 ਏਕੜ ਜ਼ਮੀਨ ਲੈਂਡ ਮਾਫੀਏ ਕੋਲੋਂ ਛੁਡਾ ਕੇ ਆਪਣੀ ਪੰਜਾਬ ਸਰਕਾਰ ਨੂੰ ਜਿਹੜੀ ਦਿੱਤੀ, ਪੰਜਾਬ ਦੇ ਲੋਕਾਂ ਦਾ ਤੇ ਸਰਕਾਰ ਦਾ 3000।
ਸਾਰਿਆਂ ਦਾ ਧੰਨਵਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਜਿੰਦਾਬਾਦ। ਚੁਣਾਵ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਡੀ ਪਾਰਟੀ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ, ਤਿੰਨ ਗੇੜ ਜਿਹੜੇ ਚੋਣਾਂ ਦੇ ਪੂਰੇ ਹੋ ਗਏ ਆ, ਚਾਰ ਗੇੜ ਅਜੇ ਬਾਕੀ ਨੇ। ਆਪਣਾ ਜਿਹੜਾ ਉਹ ਲਾਸਟ ਗੇੜ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ। ਪੰਜਾਬ ਦੇ ਲੋਕ ਜਿਹੜੇ ਉਹ ਪੰਜਾਬ ਦੇ ਲੋਕ 13 ਉਮੀਦਵਾਰ ਜਿਹੜੇ ਆਪਣੇ ਲੋਕ ਸਭਾ ਵਿੱਚ ਚੁਣ ਕੇ ਭੇਜਣਗੇ। ਮੈਨੂੰ ਮੇਰੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਸਿੰਘ ਮਾਨ ਜੀ ਨੇ ਲੋਕ ਸਭਾ ਦੀ ਟਿਕਟ ਦੇ ਕੇ ਤੁਹਾਡੀ ਸੇਵਾ ਲਈ ਹਾਜ਼ਰ ਕੀਤਾ ਔਰ ਮੈਂ ਸਮਝਦਾ ਕਿ ਮੈਂ ਕਰਮਾਂ ਵਾਲਾ ਗੁਰੂ ਰਾਮਦਾਸ ਦੀ ਧਰਤੀ ਦੀ ਸੇਵਾ ਕਰਨ ਜਾ ਰਿਹਾ। ਪਹਿਲਾਂ ਅਜਨਾਲੇ ਦੇ ਐਮਐਲਏ ਸੀਗੇ, ਪਰ ਹੁਣ ਸੀਐਮ ਸਾਹਿਬ ਨੇ ਸਪੈਸ਼ਲ ਡਿਊਟੀ ਲਾਈ ਕਿ ਦਿੱਲੀ ਦੇ ਵਿੱਚ ਉਹ ਬੰਦੇ ਚਾਹੀਦੇ ਆ ਜਿਹੜੇ ਦਿੱਲੀ ਦੇ ਨਾਲ ਸਰਕਾਰ ਕਿਸੇ ਦੀ ਹੋਵੇ, ਜਿਹੜੇ ਪੰਜਾਬ ਦੇ ਹਿੱਤਾਂ ਲਈ ਤੇ ਆਪਣੇ ਸ਼ਹਿਰ ਦੇ ਹਿੱਤਾਂ ਲਈ ਉੱਥੇ ਲੜਾਈ ਲੜ ਸਕਣ। ਮੈਨੂੰ ਉਸ ਲੜਾਈ ਲਈ ਮੇਰੇ ਸੀਐਮ ਨੇ, ਮੇਰੇ ਕੌਮੀ
ਤੋਂ ਵੱਧ ਲੀਡ ਦੇ ਨਾਲ ਇਹਨਾਂ ਨੂੰ ਜਿਤਾ ਕੇ ਭੇਜਾਂਗੇ, ਕੱਲੇ ਸੈਂਟਰ ਹਲਕੇ ਦੇ ਵਿੱਚ। ਇਹਦੇ ਲਈ ਮੈਨੂੰ ਤੁਹਾਡੇ ਸਾਰਿਆਂ ਦੀ ਬਹੁਤ ਪਿਆਰ ਦੀ ਲੋੜ ਹੈ। ਤੁਸੀਂ ਸਾਡਾ ਸਾਥ ਦਿਓ, ਅਸੀਂ ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਕਰਾਂਗੇ। ਮੈਂ ਮੰਨਦਾ ਕਿ ਇਸ ਇਲਾਕੇ ਔਰ ਖਾਸ ਤੌਰ ਤੇ ਇਹ ਇਲਾਕੇ ਦਾ ਕੋਠੀ ਸ਼ਾਮ ਜੀ ਮੱਲ, ਫਿਰ ਅੰਜ ਮੰਜ ਮਹੱਲਾ, ਫਿਰ ਕੋਟ ਆਤਮਾ ਸਿੰਘ, ਅਸੀਂ ਇਸ ਇਲਾਕੇ ਦਾ ਸਭ ਤੋਂ ਪਹਿਲਾਂ ਜਿਹੜਾ ਸੀਵਰੇਜ ਬਦਲਾਂਗੇ। ਸੋ ਇਹਦੇ 'ਚ ਜਿਹੜਾ ਅਸੀਂ ਟਿਊਬਵੈੱਲ ਵੀ ਲਗਾ ਕੇ ਦੇਵਾਂਗੇ। ਜੋ ਵੀ ਤੁਸੀਂ ਮੁਸ਼ਕਲਾਂ ਰਾਜੂ ਜੀ ਕਹੋਗੇ, ਜੋ ਵੀ ਸਾਡੇ ਬਾਬਾ ਜੀ ਚੰਨਾ ਜੀ ਕਹਿਣਗੇ, ਰਾਮ ਕੁਮਾਰ ਜੀ ਕਹਿਣਗੇ, ਸਾਡੇ ਮੈਡਮ ਬਬੀਤਾ ਜੈਸਵਾਲ ਜੀ ਆਏ ਨੇ, ਜੋ ਤੁਸੀਂ ਆਪਣੀਆਂ ਮੁਸ਼ਕਲਾਂ ਦੱਸੋਗੇ ਪਹਿਲ ਦੇ ਆਧਾਰ ਤੇ ਅਸੀਂ ਕਰਾਂਗੇ। ਇਸ ਗੱਲ ਦੀ ਗਰੰਟੀ ਮੈਂ ਆਪ ਲੈਂਦਾ, ਧਾਲੀਵਾਲ ਸਾਹਿਬ ਦੀ ਬਾਂਹ ਫੜ ਕੇ ਜਿੱਥੇ ਵੀ ਕਹੋਗੇ ਉੱਥੇ ਲਿਆ ਕੇ ਖੜਾ ਕਰ ਦਿਆਂਗੇ।
ਸਾਡੇ ਬੜੇ ਹੀ ਸਤਿਕਾਰਯੋਗ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਔਰ ਅੰਮ੍ਰਿਤਸਰ ਲੋਕ ਸਭਾ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਔਰ ਚੰਦਾ ਬਾਬਾ ਜੀ, ਸਾਡੇ ਵਿਸ਼ਾਲ ਸ਼ਰਮਾ ਜੀ, ਓਮ ਪ੍ਰਕਾਸ਼ ਜੀ, ਮੋਨਿਤ ਮਹਾਜਨ ਜੀ, ਬੱਗਾ ਸਾਹਿਬ ਖੜੇ ਨੇ। ਬੱਗਾ ਜੀ ਤੁਹਾਡਾ ਨਾਮ ਲੈ ਰਹੇ। ਸਾਡੇ ਕੁਨਾਲ ਜੀ, ਸਤਪਾਲ ਸੋਖੀ ਜੀ, ਮੈਡਮ ਬਬੀਤਾ ਜੈਸਵਾਲ ਜੀ, ਪੂਨਮ ਜੀ, ਸਾਡੇ ਸ਼ੰਭੂ ਜੀ ਵੀ ਆਏ ਨੇ ਗਦਾਮ ਮਹੱਲੇ ਤੋਂ, ਉਹਨਾਂ ਦਾ ਵੀ ਸਵਾਗਤ ਹੈ। ਰਿੰਕੂ ਜੀ ਆਏ, ਰਿੰਕੂ ਪਹਿਲਵਾਨ ਜੀ, ਕਿੱਥੇ ਨੇ ਰਿੰਕੂ ਪਹਿਲਵਾਨ? ਇਧਰ ਆ ਵੀ, ਇਧਰ ਆ ਤੇ ਭਰਾਓ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਮਾਨ ਸਰਕਾਰ ਵਿੱਚ ਗਵਰਨੈਂਸ ਕਰ ਰਹੀ ਹੈ ਪੰਜਾਬ ਸਰਕਾਰ ਜਿਹੜੀ ਹੈ, ਜੋ ਜੋ ਵਾਅਦੇ ਕੀਤੇ ਸੀ ਸਾਡੀ ਪਾਰਟੀ ਨੇ, ਬਿੱਲ ਮਾਫ ਕੀਤੇ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਉਹਦੇ ਬਾਅਦ ਜਿਹੜੇ ਮੁਹੱਲਾ ਕਲੀਨਿਕ ਬਣਾ ਕੇ ਦਿੱਤੇ, ਉਹਨਾਂ ਦੇ ਵਿੱਚ ਵੀ ਸਾਡੀ ਸਰਕਾਰ ਨੇ ਕੀਤੀ ਹੈ। ਸਾਥੀਓ, ਇੱਕ ਬੜੀ ਇੰਪੋਰਟੈਂਟ ਗੱਲ ਕਰਨੀ ਜ਼ਰੂਰੀ ਹੈ, ਉਹ ਹੈ ਬਾਬਾ ਸਾਹਿਬ ਡਾਕਟਰ BR Ambedkar ji ਨੇ ਜਿਹੜਾ ਸੰਵਿਧਾਨ ਬਣਾਇਆ, ਅੱਜ ਉਹ ਖਤਰੇ 'ਚ ਹੈ। ਇਹ ਭਾਜਪਾ ਵਾਲੇ ਅਗਰ ਦੁਬਾਰਾ ਆ ਗਏ ਤਾਂ ਇਹਨਾਂ ਸਾਜ਼ਿਸ਼ ਹੈ ਜਿਹੜੀ ਇਹਨਾਂ ਦੀ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਜਿਹੜੀ ਰਿਜ਼ਰਵੇਸ਼ਨ ਸਾਨੂੰ ਬਾਬਾ ਜੀ ਨੇ ਦਿੱਤੀ ਸੀ, ਉਹਨਾਂ ਨੇ ਰਿਜ਼ਰਵੇਸ਼ਨ ਆਰਕਸ਼ਣ ਉਹਨੂੰ ਖਤਮ ਕਰਨ ਦੀ ਸਾਜ਼ਿਸ਼। ਸੋ ਸਾਡਾ ਇਹ ਵਾਲਾ ਉਹਨੇ 7 ਸਾਲਾਂ ਦੇ ਵਿੱਚ ਜਿੱਥੇ ਕਿਤੇ ਵੀ ਜਾ ਕੇ ਮੀਟਿੰਗਾਂ ਕਰਦੇ ਆ, ਲੋਕਾਂ ਨੂੰ ਮਿਲਦੇ ਆ, ਪੁੱਛਦੇ ਆ ਵੀ ਤੁਹਾਡਾ ਮੈਂਬਰ ਪਾਰਲੀਮੈਂਟ MP ਦਾ ਜਿਹੜਾ ਲੋਕ ਸਭਾ ਤੁਸੀਂ ਜਿਤਾ ਕੇ ਭੇਜਦੇ ਹੋ, ਜੋ ਜੀ ਨਹੀਂ, ਕਦੀ ਨਹੀਂ ਆਇਆ। ਇਹ ਲੋਕ ਜਿੱਤਣ ਤੋਂ ਬਾਅਦ ਦਿੱਲੀ ਚਲੇ ਜਾਂਦੇ ਨੇ, 5 ਸਟਾਰ ਹੋਟਲਾਂ 'ਚ ਰਹਿੰਦੇ ਨੇ, ਏਅਰ ਕੰਡੀਸ਼ਨ ਗੱਡੀ 'ਚ ਘੁੰਮਦੇ ਨੇ, ਏਅਰ ਕੰਡੀਸ਼ਨ ਕਮਰਿਆਂ 'ਚ ਰਹਿੰਦੇ। ਇਹਨਾਂ ਨੂੰ ਆਮ ਆਦਮੀ ਦੇ ਦੁੱਖ ਦਰਦ ਦਾ ਕੁਝ ਨਹੀਂ ਲੈਣਾ। ਬੜੀ ਹੰਗਾਮੀ ਮੀਟਿੰਗ ਸਾਡੇ ਬੜੇ ਹੀ ਆਦਰਨੀय ਰਾਜੂ ਪ੍ਰਧਾਨ ਜੀ ਹੁਸੈਨਪੁਰੇ ਚੌਂਕ ਦੇ ਵਿੱਚ ਕੋਠੀ ਸ਼ਾਮ ਜੀ ਮਲ ਦੇ ਵਿੱਚ ਇਹਨਾਂ ਦੇ ਦੇਖ ਰੇਖ 'ਚ ਰੱਖੀ ਗਈ ਹੈ ਔਰ ਉਹਦੇ ਵਿੱਚ ਸਾਡੇ ਚੰਨੇ ਬਾਬਾ ਜੀ ਔਰ ਸਾਡੇ ਰਿੰਕੂ ਜੀ, ਸ਼ੰਭੂ ਜੀ, ਸੋਨੂ ਜੀ, ਸਾਰੇ ਸਾਥੀ ਇੱਥੇ ਆਏ ਨੇ। ਮੈਨੂੰ ਅੱਜ ਬੜੀ ਖੁਸ਼ੀ ਹੋ ਰਹੀ ਹੈ ਦੱਸਣ 'ਚ ਕਿ ਅੱਜ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਕਾਂਗਰਸੀ ਸੀਗੇ, ਕੱਟੜ ਕਾਂਗਰਸੀ ਪਰਿਵਾਰ, ਜਿਹੜੇ ਕਈ ਸਾਲਾਂ ਤੋਂ, 30-35 ਸਾਲਾਂ ਤੋਂ ਕਾਂਗਰਸ ਨਾਲ ਜੁੜੇ ਸੀ, ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ ਆਪਣੀ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜਾ ਦਾਮਨ ਆ ਉਹ ਪਕੜਿਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇਹਨਾਂ ਦੀ ਜੋ ਵੀ ਇਹਨਾਂ ਦੀ ਮੰਗ ਹੋਏਗੀ ਉਹਨੂੰ ਪੂਰੀ ਕਰਾਂਗੇ ਔਰ ਜੋ ਵੀ ਮੁਸ਼ਕਲਾਂ ਆਉਣਗੀਆਂ ਇਸ ਇਲਾਕੇ ਦੀਆਂ ਉਹਨੂੰ ਪਹਿਲ ਦੇ ਆਧਾਰ 'ਤੇ ਅਸੀਂ ਜਿਹੜਾ ਉਹ ਠੀਕ ਕਰਾਂਗੇ। ਸੋ ਮੈਂ ਰਾਜੂ ਜੀ ਔਰ ਉਹਨਾਂ ਦੀ ਚੰਨੇ ਬਾਬਾ ਜੀ ਔਰ ਉਹਨਾਂ ਦੀ ਪੂਰੀ ਟੀਮ ਨੂੰ ਮੈਂ ਅੱਜ ਦੇ ਇਸ ਮੁਬਾਰਕ ਦਿਨ ਤੇ ਬਹੁਤ ਬਹੁਤ ਉਹਨਾਂ ਨੂੰ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਜੋ ਜੋ ਕੰਮ ਇਹ ਕਹਿਣਗੇ ਅਸੀਂ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ।
ਸਮਰਥਨ ਮਿਲ ਰਿਹਾ।
ਸਾਡੀ ਜਿਹੜੀ ਆਮ ਆਦਮੀ ਪਾਰਟੀ, ਤੁਹਾਨੂੰ ਦੱਸਿਆ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਜਿਹੜਾ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਔਰ ਆਮ ਆਦਮੀ ਪਾਰਟੀ ਦਾ ਪਰਿਵਾਰ ਦਿਨ ਪ੍ਰਤੀ ਦਿਨ ਜਿਹੜਾ ਵੱਡਾ ਹੋ ਰਿਹਾ ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਜਿਹੜਾ ਸਾਡਾ ਸੁਪਨਾ ਸੀਗਾ ਮਾਨ ਸਾਹਿਬ ਦਾ 13-0 ਵਾਲਾ, ਉਹ ਪੂਰਾ ਹੋਣ ਜਾ ਰਿਹਾ।
ਇੱਕ ਮਿੰਟ ਪਾਪਾ ਜੀ, ਸੌਰੀ।
ਅੱਜ ਜਿਹੜੀ ਮੀਟਿੰਗ ਕਰਾਈ ਆ, ਅਸੀਂ ਇੱਕ ਮਨ 'ਚ ਧਾਰਿਆ ਸੀ ਕਿ ਆਪਾਂ ਆਮ ਪਾਰਟੀ ਦੀ ਮਦਦ ਕਰਾਂਗੇ। ਪਿਛਲੀ ਵਾਰੀ ਵੀ ਚਾਹਿਆ ਸੀ, ਲੇਕਿਨ ਥੋੜ੍ਹੇ ਜਿਹੇ ਆਪਾਂ ਮਜਬੂਰ ਸੀ ਕਿਸੇ ਗੱਲ ਤੋਂ, ਆਪਾਂ ਕਰ ਨਹੀਂ ਸਕੇ। ਲੇਕਿਨ ਆਪਾਂ ਤਨੋਂ ਮਨੋਂ ਹੋ ਗਏ ਇਸ ਲਈ ਐਮਪੀ ਧਾਲੀਵਾਲ ਜੀ ਨਾਲ ਤੁਰਾਂਗੇ। ਅਜੇ ਗੁਪਤਾ ਐਮਐਲਏ ਸਾਹਿਬ ਦੀ ਵੀ ਆਪਾਂ ਪੂਰੀ ਮਦਦ ਕਰਾਂਗੇ। ਆਉਣ ਵਾਲੇ ਕੌਂਸਲ ਇਲੈਕਸ਼ਨਾਂ ਦੇ ਵਿੱਚ ਆਪਾਂ ਕੋਲ ਮੰਗ ਕੀਤੀ ਹੈ ਕਿ ਸਾਨੂੰ ਇਲੈਕਸ਼ਨਾਂ 'ਚ ਟਿਕਟ ਦਿੱਤੀ ਜਾਵੇ ਕੌਂਸਲਰ ਦੀ। ਜੇ ਸਾਨੂੰ ਟਿਕਟ ਦੇ ਦੇਣਗੇ ਤੇ ਆਪਾਂ ਇਹਨਾਂ ਨੂੰ ਇਹਨਾਂ ਦੇ ਝੋਲੀ ਟਿਕਟ ਜਿੱਤ ਕੇ ਪਾ ਕੇ ਦਿਖਾਵਾਂਗੇ।
ਅੱਜ ਜੁਆਇਨਿੰਗ ਵੀ ਕੀਤੀ, ਕੋਈ ਮੁਸ਼ਕਲਾਂ ਵੀ ਤੁਸੀਂ ਦੱਸੀਆਂ ਸੀ ਉਹਨਾਂ ਨੂੰ?
ਮੁਸ਼ਕਲਾਂ ਕੋਈ ਗੱਲ ਨਹੀਂ, ਮੁਸ਼ਕਲਾਂ ਸ਼ੇਰਾਂ ਦੇ ਅਗਾੜੀ ਬਹੁਤ ਆਉਂਦੀਆਂ, ਕਈ ਬਿੱਲੀਆਂ ਕਈ ਕੁੱਤੇ ਭੌਂਕਦੇ ਨੇ, ਆਪਾਂ ਸ਼ੇਰ ਆ, ਸ਼ੇਰ ਹੀ ਰਹਿਣਾ।
ਕੋਈ ਮੰਗਾਂ ਸੀ ਤੁਹਾਡੀਆਂ ਮੁਸ਼ਕਲਾਂ ਨੂੰ ਲੈ ਕੇ ਇਲਾਕੇ ਦੀ ਡਿਵੈਲਪ?
ਮੰਗਾਂ ਮੇਰੀਆਂ ਇਹ ਕਿ ਜਿਹੜੇ ਬੱਚੇ ਅੱਜ ਤੋਂ ਕਈ ਸਾਲਾਂ ਤੋਂ ਬੇਕਾਰ ਨੇ, ਉਹਨਾਂ ਨੂੰ ਇਹਨਾਂ ਦਾ ਰੁਜ਼ਗਾਰ ਲਾਇਆ ਜਾਵੇ। ਇੱਕ ਸਾਡੀ ਉਹਨਾਂ ਕੋਲ ਮੰਗ ਸੀ ਕਿ ਇੱਕ ਦਰਗਾਹ ਦੇ ਉੱਪਰ ਖੰਭਾ ਉਹ ਪੁੱਟਿਆ ਜਾਵੇ ਤੇ ਆਪਾਂ ਉਹ ਦਰਗਾਹ ਨੂੰ ਖੂਬਸੂਰਤ ਬਣਾ ਸਕੀਏ।
ਅੱਜ ਤੁਸੀਂ ਜੁਆਇਨ ਕੀਤਾ, ਕੋਈ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਹਾਂਜੀ, ਆਸਰਾ ਤੇ ਸਾਨੂੰ ਚਲੋ ਵਿਸ਼ਵਾਸਨ ਦੇ ਗਏ ਵੀ ਆਪਾਂ ਤੁਹਾਡੇ ਸਿਰ 'ਤੇ ਪੂਰਾ ਹੱਥ ਆ, ਬਾਕੀ ਪਰਮਾਤਮਾ ਦਾ ਵਿਸ਼ਵਾਸ।
ਠੀਕ ਹੈ।
ਬੜੇ ਕੰਮ ਕਰਦੇ ਪਾਰਟੀ ਦੇ ਨਾਲ ਅੱਜ ਤੁਰੇ ਆ। ਕੇਂਦਰੀ ਹਲਕੇ ਦੇ ਵਿੱਚ ਆਪ ਦਾ ਪਰਿਵਾਰ ਜਿਹੜਾ ਬੜਾ ਵੱਡਾ ਹੋਇਆ ਔਰ ਆਮ ਆਦਮੀ ਪਾਰਟੀ ਬਹੁਤ ਮਜ਼ਬੂਤ।
ਇਹ ਕੱਟੜ ਜਿਹੜੇ ਕਾਂਗਰਸ ਪਾਰਟੀ ਤੋਂ ਸ਼ੁਰੂ ਤੋਂ ਜੁੜੇ ਸੀ ਤੇ ਹੁਣ ਇਹਨਾਂ ਮਨ ਬਣਾਇਆ ਸੀ ਕਿ ਆਪ ਪਾਰਟੀ ਨੂੰ ਸਮਰਥਨ ਕਰਨਾ।
ਇਹ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਨੀਤੀਆਂ ਨੂੰ ਵੇਖ ਕੇ ਸਾਰੇ ਜਣੇ ਆਮ ਆਦਮੀ ਪਾਰਟੀ 'ਚ ਆ ਰਹੇ। ਇਹਨਾਂ ਦਾ welcome ਹੈ, ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਸਭ ਕਰਾਂਗੇ।
ਕੋਈ ਕੰਮ ਨਹੀਂ ਸੀ ਹੋਏ ਇਹਨਾਂ ਦੇ, ਕੋਈ ਆਸ਼ਵਾਸਨ ਵੀ ਦਿੱਤਾ ਗਿਆ ਤੁਹਾਡੇ ਵੱਲੋਂ?
ਸਭ ਕੰਮ ਕਰਦੇ, ਕੰਮ ਸਾਰੇ ਕਰਦੇ।
ਠੀਕ ਹੈ।
ਹਾਂਜੀ। ਨਿਕਲ ਜਾਏਗਾ ਰਾਜੂ ਪ੍ਰਧਾਨ, ਕੋਈ ਗੱਲ।
ਬੜੀ ਹੰਗਾਮੀ ਮੀਟਿੰਗ ਸਾਡੇ ਬੜੇ ਹੀ ਆਦਰਨੀय ਰਾਜੂ ਪ੍ਰਧਾਨ ਜੀ ਹੁਸੈਨਪੁਰੇ ਚੌਂਕ ਦੇ ਵਿੱਚ ਕੋਠੀ ਸ਼ਾਮ ਜੀ ਮਲ ਦੇ ਵਿੱਚ ਇਹਨਾਂ ਦੇ ਦੇਖ ਰੇਖ 'ਚ ਰੱਖੀ ਗਈ ਹੈ ਔਰ ਉਹਦੇ ਵਿੱਚ ਸਾਡੇ ਚੰਨੇ ਬਾਬਾ ਜੀ ਔਰ ਸਾਡੇ ਰਿੰਕੂ ਜੀ, ਸ਼ੰਭੂ ਜੀ, ਸੋਨੂ ਜੀ, ਸਾਰੇ ਸਾਥੀ ਇੱਥੇ ਆਏ ਨੇ। ਮੈਨੂੰ ਅੱਜ ਬੜੀ ਖੁਸ਼ੀ ਹੋ ਰਹੀ ਹੈ ਦੱਸਣ 'ਚ ਕਿ ਅੱਜ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਕਾਂਗਰਸੀ ਸੀਗੇ, ਕੱਟੜ ਕਾਂਗਰਸੀ ਪਰਿਵਾਰ, ਜਿਹੜੇ ਕਈ ਸਾਲਾਂ ਤੋਂ, 30-35 ਸਾਲਾਂ ਤੋਂ ਕਾਂਗਰਸ ਨਾਲ ਜੁੜੇ ਸੀ, ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ ਆਪਣੀ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜਾ ਦਾਮਨ ਆ ਉਹ ਪਕੜਿਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇਹਨਾਂ ਦੀ ਜੋ ਵੀ ਇਹਨਾਂ ਦੀ ਮੰਗ ਹੋਏਗੀ ਉਹਨੂੰ ਪੂਰੀ ਕਰਾਂਗੇ ਔਰ ਜੋ ਵੀ ਮੁਸ਼ਕਲਾਂ ਆਉਣਗੀਆਂ ਇਸ ਇਲਾਕੇ ਦੀਆਂ ਉਹਨੂੰ ਪਹਿਲ ਦੇ ਆਧਾਰ 'ਤੇ ਅਸੀਂ ਜਿਹੜਾ ਉਹ ਠੀਕ ਕਰਾਂਗੇ। ਸੋ ਮੈਂ ਰਾਜੂ ਜੀ ਔਰ ਉਹਨਾਂ ਦੀ ਚੰਨੇ ਬਾਬਾ ਜੀ ਔਰ ਉਹਨਾਂ ਦੀ ਪੂਰੀ ਟੀਮ ਨੂੰ ਮੈਂ ਅੱਜ ਦੇ ਇਸ ਮੁਬਾਰਕ ਦਿਨ 'ਤੇ ਬਹੁਤ ਬਹੁਤ ਉਹਨਾਂ ਨੂੰ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਜੋ ਜੋ ਕੰਮ ਇਹ ਕਹਿਣਗੇ ਅਸੀਂ ਪਹਿਲ ਦੇ ਆਧਾਰ 'ਤੇ ਪੂਰੇ ਕਰਾਂਗੇ।
ਸਮਰਥਨ ਮਿਲ ਰਿਹਾ।
ਸਾਡੀ ਜਿਹੜੀ ਆਮ ਆਦਮੀ ਪਾਰਟੀ, ਤੁਹਾਨੂੰ ਦੱਸਿਆ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਜਿਹੜਾ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਔਰ ਆਮ ਆਦਮੀ ਪਾਰਟੀ ਦਾ ਪਰਿਵਾਰ ਦਿਨ ਪ੍ਰਤੀ ਦਿਨ ਜਿਹੜਾ ਵੱਡਾ ਹੋ ਰਿਹਾ ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਜਿਹੜਾ ਸਾਡਾ ਸੁਪਨਾ ਸੀਗਾ ਮਾਨ ਸਾਹਿਬ ਦਾ 13-0 ਵਾਲਾ, ਉਹ ਪੂਰਾ ਹੋਣ ਜਾ ਰਿਹਾ।